ਬਰਥਡੇ ਬੀਬੀ ਕਹਿੰਦੀ ਨਾ happy birthday, happy birthday to you. ਲੈ ਬਾਪੇ।
ਲੈ।
Happy birthday to you.
ਐ ਨਾ ਕੱਟੇ ਦਾ ਭੈਣ ਦੇ ਤੂੰ ਗੰਡੇ ਵਾਂਗੂ ਕਰਦਾ।
ਕੀ ਭੈਣ ਦੇ ਖਸਮੋ, ਕੀ ਕੋਈ ਗੱਲ ਹੈ ਕੋਈ ਇਹ ਕੰਜਰ ਦੀ ਕੋਈ ਇਹ ਹੈ?
ਹੈਪੀ ਬਰਥਡੇ, ਲੈ ਬੀਬੀ ਦੇ ਮੂੰਹ ਚ ਪਾ।
ਮੈਂ ਨਹੀਂ ਪਾਉਂਦਾ ਉਹਦੀ ਭੈਣ ਕਢਾ ਦੇ ਖੜ ਕੇ ਯਾਰ ਇਹ।
ਪਾ ਦੇ ਓ ਬਾਪੇ, ਲੈ ਕਰ ਜਾ, ਇੱਕ ਮਿੰਟ ਕਰ ਜਾ। ਹੈਪੀ ਬਰਥਡੇ ਬਲੌਗ ਬਣਾ ਲੈਣਾ।
ਬਣਾ ਰਹੀ ਆ।
ਦੂਜੇ ਲੋਡ ਕਰਕੇ।
ਕੀ ਹੈ ਭੈਣ ਦਾ ਖਸਮਾ ਇਹ ਰੂ ਜੀ?
ਉਹ ਲਾ ਯਾਰ ਬਾਪੇ ਦਾ।
ਜਪਨਾਮ ਜਪਨਾਮ ਜਪਨਾਮ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਲੈ ਫੜ ਲੈ ਚਾ।
ਰੱਖ ਦੇ।
ਕਿਵੇਂ ਰਾਤ ਰਾਖੀ ਤੇ ਸੀ ਕਿਤੇ ਪਿਆ ਲੰਮੀਆਂ ਤਾਣ ਕੇ, ਲੰਮੀਆਂ ਤਾਣ ਕੇ।
ਤੇਰੀ ਮਾਂ ਦੀ ਰਾਖੀ ਤੇ ਦੀ ਰਾਤ ਮੈਂ।
ਮੇਰੀ ਮਾਂ ਨੂੰ ਨਾ ਸਿਵਿਆਂ 'ਚ ਫਰੋਲੀ ਚੱਲ, ਤੇਰੀ ਮਾਂ ਵੀ ਸਿਵਿਆਂ 'ਚ ਹੀ ਆ।
ਤੇ ਹੋਰ ਕੀ ਹੈ ਉਥੇ?
ਚੌਰਾ
ਤੇਰੀ ਭੈਣ ਨਾਲ ਆਨੰਦ ਲੈਂਦਾ ਸੀ ਮੈਂ ਉੱਥੇ ਹੈ। ਗਾਈਆਂ ਵੜ ਗਈਆਂ ਤੇ ਰਾਤ ਦੇ ਪਸ਼ੂ ਵੜ ਗਏ ਤੇ ਆ ਕੇ ਉੱਥੇ ਸਾਰੀ ਕਣਕ 'ਚ ਕਣਕ ਖਾ ਕੇ ਸਾਰੀ ਇੱਥੇ।
ਭੌਂਕੀ ਨਾ ਚੱਲ, ਵਿਆਹ ਦਾ ਕਾਰਡ ਆਇਆ ਪਿਆ ਪਿੰਡ 'ਚ, ਦੱਸ ਤੂੰ ਜਾਏਂਗਾ ਕਿ ਅਸੀਂ ਜਾਈਏ?
ਕੀ ਕਰਨਾ ਵਿਆਹ ਜਾ ਕੇ ਉੱਥੇ ਹੈ? ਸਾਰੀ ਭੈਣ ਦੇ ਕਬੀਲਦਾਰੀ ਨਿਮੇੜਤੀ, ਕੁੜੀਆਂ ਵਿਆਹ ਤੇ ਜਾਂ ਮੁੰਡੇ ਵਿਆਹ ਤੇ ਉਹੀ ਫਿਰੀ ਜਾਣਾ ਹੁਣ ਕਾਰਾਂ 'ਚ ਰ- ਵਿਆਹਾਂ 'ਚ ਲੋਕਾਂ ਦੇ ਹੈ।
ਹੁਣ ਜਿਹਨੇ ਸੱਦਿਆ ਉਹ ਤੇ ਜਾਣਾ ਵੀ ਪੈਣਾ, ਸ਼ਗਨ ਦੇਣ ਦੀ ਮਾਰੀ ਕਹਿਣਾ ਆਏ ਨਹੀਂ।
ਉਹ ਤੂੰ ਰਹਿਣ ਦੇ, ਰਹਿਣ ਦੇ, ਉੱਥੇ ਕੋਈ ਪੈਸੇ ਲੈਣ ਵਾਲਾ ਮਿਲ ਜੂਗਾ ਮੇਰੇ ਸਾਲ ਕਣੀ ਹੁਣ ਪਾ ਦੂ ਸ਼ਗਨ ਉੱਥੇ ਕੋਈ।
ਰਾਤ ਨੂੰ ਸ਼ਗਨ ਦੇ ਆਇਓ, ਨਾ ਜਾਇਓ ਪੈਲਸ ਵਿੱਚ, ਆ ਸਰਦਾਰ ਪੈਲਸ ਵਿੱਚ ਵਿਆਹ ਆ।
ਨਹੀਂ ਸ਼ਰਮ ਨਹੀਂ ਆਉਂਦੀ ਤੈਨੂੰ ਜਮਾ ਵੀ ਹੈ? ਚੌਰੀਏ, ਬੁੜੀ ਹੋ ਗਈ ਖੋਲੀ ਆ, ਬੂਟੀਆਂ ਦਾ ਸੂਟ ਪਾਈ ਫਿਰਦੀ ਐ ਨਵੀਂ ਮਿਲਣੇ ਤੂੰ।
ਨਾ ਤੇਰੇ ਕੀ ਸੂਲ ਅੱਗ ਲਾਉਂਦਾ ਸੂਟ ਮੇਰਾ।
ਮਾੜੇ ਮੋਟੇ ਰਾਰਾ ਸਿਰ ਦੇ ਪਾ ਲਿਆ ਕਰ ਸਿਆਣਿਆਂ ਬੇਣੇ ਵਾਲੇ, ਚੱਕਵੇਂ ਤੋਂ ਚੱਕਵੇਂ ਫੁਲਕਾਰੀਆਂ ਪਾਊਗੀ।
ਹੂੰ ਹੂੰ ਤੂੰ ਮੂੰਹ ਕਾਲਾ ਕਰਦਾ ਆ, ਦਾੜੀ ਤੀਏ ਦਿਨ ਰੰਗੀ ਰੱਖਦਾ। ਹਾਂ, ਤੇਰੇ ਨਾਲ ਤਾਂ ਘੱਟੇ ਹੀ ਆ।
ਕੀ ਰੱਖ ਦੇ ਨਾਲੇ ਹੋਰ।
ਲੱਗਾ ਭੌਂਕਣ, ਤੂੰ ਨਾ ਕੋਈ ਚੱਜ ਦੀ ਗੱਲ ਕਰੀ।
ਆ ਜਾ, ਆ ਜਾ। ਨਿਕਲ ਗਿਆ ਤੜਕੀ ਮੇਰਾ ਸਾਲਕਣਾ ਮੋਬਾਈਲ ਜਾ ਲੈ ਕੇ।
ਉਹ ਚਾਰਜ ਲੈਣ ਗਿਆ ਸੀ ਮੈਂ ਤਾਂ, ਆਹ ਦੇਖ ਲੈ। ਮੈਨੂੰ ਲੱਗਦਾ ਸੁਲਾਹ ਹੋ ਗਈ ਤੁਹਾਡੀ ਹੈ।
ਚਾਰਜ ਲੈਣ ਗਿਆ ਸੀ। ਹੋਰ ਹੋ ਗਈ ਸੁਲਾਹ ਕਰਨੀ ਇਹਦੇ ਨਾਲ, ਸੁਲਾਹ ਤਾਂ ਇਹਨੇ ਸਾਰੀ ਜ਼ਿੰਦਗੀ ਨਾ ਮੇਰੇ ਨਾਲ ਕੀਤੀ, ਹੁਣ ਕਿਆ ਕਰਨੀ ਆ? ਅੱਗ ਲੱਗੇ ਏਦਾਂ ਦੀ ਸੁਲਾਹ ਨੂੰ।
ਉਹ ਤੁਸੀਂ ਤਾਂ ਮੇਰੇ ਨਾਲ ਲੜਦੇ ਰਿਹਾ ਕਰੋ। ਆਹ ਦੇਖ ਲੈ, ਬੰਦ ਲੱਗਿਆ, ਸੁਣਿਆ ਨਹੀਂ ਤੁਸੀਂ?
ਕੀ ਹੋ ਗਿਆ ਓਏ?
ਜੀਤ ਦਾ ਪਾਪਾ ਮਰ ਗਿਆ।
ਹੈ?
ਜੀਤ ਦਾ ਪਾਪਾ।
ਕਿਆ ਬਈ,
ਸਾਰੇ ਮਰਦੇ ਨੇ, ਇਹ ਨਹੀਂ ਮਰਦਾ।
ਹੋਰ ਉਹਦਾ ਦੋ ਦਿਨ ਹੋ ਗਏ ਡਾਕਟਰ ਦੇ ਤੀ, ਅੱਜ ਕਹਿੰਦੇ ਥੋੜੀ ਖੰਘ ਜੀ ਖੰਗੀ ਆ, ਵਿਚਾਰਾ ਉਹਦੀ ਮਰ ਗਿਆ।
ਲੋੜਾ ਆ ਗਿਆ ਹੈ।
ਹੋਰ।
ਕੰਜ ਦੀ ਉਮਰ ਵੀ ਕੁਛ ਨਹੀਂ ਦੀ ਹੈਗੀ ਹੈ। ਆ ਮੇਰੇ ਨਾਲ ਹੁਣ ਭੈ ਡੰਗਰ ਚਾਰਦਾ ਹੁੰਦਾ ਸੀ ਉਦੋਂ।
ਪਤਾ ਨਹੀਂ ਉਹਦਾ ਮਰ ਗਿਆ ਵਿਚਾਰਾ, ਉਹਦੀਆਂ ਕੁੜੀਆਂ ਕਾੜੀਆਂ ਜੀਆਂ ਬਹੁਤ ਉੱਥੇ ਰੋਈ ਜਾਂਦੀਆਂ ਸੀ ਰਾਤ ਦੀਆਂ ਉਰੀ ਤੀ।
ਕੀ ਕਹਿ ਸਕਦੇ ਆ ਭਾਈ, ਬੰਦਾ ਕਦੋਂ ਜਾਂਦਾ ਹੈ, ਕਦੋਂ ਮਰਦਾ ਹੈ, ਕਦੋਂ ਉਮਰ ਲੰਘ ਜਾਂਦੀ ਹੈ।
ਹੋਰ ਮੇਰੇ ਸਾਲੇ ਲੜੀ ਜਾਂਦੇ ਰਹਿੰਦੇ, ਇੱਥੋਂ ਕੀ ਲੈ ਕੇ ਜਾਣਾ, ਸਾਰਾ ਦਿਨ ਕਿਚ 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 ਕਿਚ।
ਹੈ ਮੇਰੇ ਹਾਣ ਦਾ ਦੀ ਦੇਖ ਲੈ, ਮੇਰੇ ਹਾਣ ਦਾ ਦੀ ਉਹ।
ਭਾਈ ਜੀਣਾ ਝੂਠ ਵਾ, ਮਰਨਾ ਸੱਚ ਵਾ।